ਬਈ ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ ਚੁਪਹਿਰੇ ਤੇ ਆਉਂਦਿਆਂ ਨੂੰ ਜੀ?
ਸਾਨੂੰ ਇੱਥੇ ਜੀ 5 ਤੋਂ 6 ਮਹੀਨੇ ਹੋ ਗਏ ਜੀ ਆਉਂਦੇ ਨੂੰ।
ਤੁਹਾਨੂੰ ਇੱਥੇ ਆ ਕੇ ਕਿੱਦਾਂ ਦਾ ਲੱਗਦਾ ਕਿ ਬਾਬਾ ਜੀ ਦੇ ਚਰਨਾਂ 'ਚ ਤੁਸੀਂ ਆਉਂਦੇ ਹੋ, ਮੱਥਾ ਟੇਕਦੇ ਹੋ, ਚੁਪਹਿਰੇ ਦੀ ਸੇਵਾ ਕਰਦੇ ਹੋ?
ਅਸੀਂ ਬੜਾ ਹੀ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਹਾਂ, ਸਾਨੂੰ ਇਸ ਲਾਇਕ ਸਮਝਣ ਨੇ ਆਪਣੇ ਚਰਨਾਂ 'ਚ ਲਿਆ ਕੇ ਸੇਵਾ ਦੀ ਮੌਕਾ ਬਖਸ਼ਿਆ ਜੀ, ਔਰ ਅਸੀਂ ਹਰ ਨੂੰ ਅਪੀਲ ਕਰਦੇ ਹਾਂ ਆ ਕੇ ਗੁਰੂ ਦਾ ਲਾਹਾ ਖੱਟੋ ਜੀ।
ਬਾਬਾ ਜੀ, ਤੁਹਾਨੂੰ ਇੱਥੇ ਆਉਂਦੇ ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ 2 ਮਹੀਨੇ ਹੋ ਗਏ ਆ ਜੀ।
ਤੇ ਇੱਥੇ ਆ ਕੇ ਕਿੱਦਾਂ ਦਾ ਲੱਗਦਾ ਕਿ ਜਦੋਂ ਬਾਬਾ ਜੀ ਦੇ ਆਉਂਦੇ ਮੱਥਾ ਟੇਕਦੇ ਹੋ, ਕਿੱਦਾਂ ਦੀ ਫੀਲ ਆਉਂਦੀ ਹੈ ਤੁਹਾਨੂੰ?
ਸਾਰੀਆਂ ਟੈਨਸ਼ਨਾਂ ਇੱਥੇ ਆ ਕੇ ਖਤਮ ਹੁੰਦੀਆਂ ਜੀ। ਬਾਹਰ ਆਪਾਂ ਇੱਧਰੋਂ ਨਿਕਲਦੇ ਹਾਂ, ਸਾਰੀਆਂ ਟੈਨਸ਼ਨਾਂ ਸ਼ੁਰੂ ਹੋ ਜਾਂਦੀਆਂ, ਇੱਥੇ ਆ ਕੇ ਸਭ ਖਤਮ ਹੋ ਜਾਂਦਾ।
ਤੇ ਯਾਨੀ ਕਿ ਤੁਸੀਂ ਇੱਥੇ ਆਉਂਦੇ ਹੋ, ਕੋਈ ਮੀਨਸ ਤੁਹਾਡੇ ਨਾਲ ਕੁਝ ਹੋਇਆ ਹੋਵੇ, ਜਿੱਦਾਂ ਵੀ ਤੁਸੀਂ ਇੱਥੇ ਤੁਹਾਡੀ ਮੰਨਤ ਪੂਰੀ ਹੋਈ ਹੋਵੇ?
ਬਾਬਾ ਜੀ, ਸਾਰੀਆਂ ਮੰਨਤਾਂ ਹੀ ਇੱਥੋਂ ਪੂਰੀਆਂ ਹੁੰਦੀਆਂ।
ਅੱਛਾ ਜੀ।
ਹਾਂਜੀ।
ਬਾਬਾ ਜੀ, ਤੁਹਾਨੂੰ ਇੱਥੇ ਚੁਪਹਿਰੇ ਤੇ ਆਉਂਦੇ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਕਿੰਨਾ ਟਾਈਮ ਹੋ ਗਿਆ ਜੀ?
ਵਾਹਿਗੁਰੂ ਜੀ, ਮੈਨੂੰ ਹੁਣ ਸਿਰਫ ਦੂਜਾ ਹਫ਼ਤਾ ਹੀ ਹੈਗਾ ਜੀ।
ਅੱਛਾ ਜੀ।
ਬਟ ਵਾਹਿਗੁਰੂ ਜੀ ਨੇ ਇੰਨੀ ਕੁ ਮਿਹਰ ਕੀਤੀ ਹੈਗੀ ਆ ਕਿ ਮੈਂ ਉਹਨਾਂ ਦੀ ਜਿਹੜੀਆਂ ਮਿਹਰਾਂ ਨੇ ਉਹਨਾਂ ਨੂੰ ਬਿਆਨ ਨਹੀਂ ਕਰ ਸਕਦਾ।
ਅੱਛਾ ਜੀ।
ਹਾਂਜੀ, ਜਾਣੀ ਕਿ ਜੋ ਮਨ 'ਚ ਇੱਛਾ ਹੁੰਦੀ ਹੈ ਨਾ, ਉਹ ਚੁਪਹਿਰੇ ਸਾਹਿਬ ਦੇ ਹੋਣ ਤੋਂ ਪਹਿਲਾਂ ਪੂਰੀ ਹੋ ਜਾਂਦੀ ਹੈ।
ਯਾਨੀ ਕਿ ਇੰਨੀ ਮੀਨਸ ਕਿਰਪਾ ਉਹਨਾਂ ਦੀ।
ਬਾਬਾ ਦੀਪ ਸਿੰਘ ਜੀ ਦੀ ਇੰਨੀ ਕੁ ਬਖਸ਼ਿਸ਼ ਹੈਗੀ ਆ ਕਿ ਆਪਾਂ ਕੁਝ ਕਹਿ ਨਹੀਂ ਸਕਦੇ ਕਿ ਕਿੰਨੀ ਕੁ ਬਖਸ਼ਿਸ਼ ਆ। ਆਹ ਸਾਰੀ ਕਾਇਨਾਤ ਜਿਹੜੀ ਇਸ ਟਾਈਮ ਪੱਤਾ ਵੀ ਹਿੱਲ ਰਿਹਾ ਨਾ, ਇਹ ਵੀ ਉਹਨਾਂ ਦੇ ਹੁਕਮ ਦੇ ਵਿੱਚ ਹੀ ਹਿੱਲ ਰਿਹਾ।
ਅੱਛਾ ਜੀ।
ਅਸੀਂ ਸਵੇਰ ਦੇ ਖੜੇ ਆ ਉਰੇ, ਵਾਹਿਗੁਰੂ ਜੀ ਸਾਰੀ ਆਪਣੇ ਟ੍ਰੈਫਿਕ ਕੰਟਰੋਲ ਕਰ ਰਹੇ ਹੈਗੇ ਆ ਤੇ ਅਸੀਂ ਕਹਿ ਰਹੇ ਕਿ ਵਾਹਿਗੁਰੂ ਦੇ ਦਰਸ਼ਨ ਕਰੋ ਔਰ ਜਿੰਨੀਆਂ ਵੀ ਖੁਸ਼ੀਆਂ ਲੈ ਸਕਦੇ ਹੋ। ਕੋਈ ਵਾਹਿਗੁਰੂ ਐ ਕਰਕੇ ਖੜਾ, ਸਿਰਫ ਅਸੀਂ ਇਹ ਅੱਡਣ ਦੇ ਵਿੱਚ ਨਾ ਸੰਕੋਚ ਜਾਂਦੇ ਹਾਂ, ਕਿੱਦਾਂ ਅੱਡੀਏ, ਅਸੀਂ ਸੰਗ ਜਾਂਦੇ ਆ, ਪਰ ਸੰਗਣਾ ਨਹੀਂ ਚਾਹੀਦਾ।
ਵੀ ਬਸ
ਇੱਕ ਭਿਖਾਰੀ ਹੈ ਨਾ, ਉਹ ਏਦਾਂ ਠੂਠਾ ਲੈ ਕੇ ਮੰਗਦਾ, ਦੇਣ ਵਾਲਾ ਦੇ ਜਾਂਦਾ ਵਾ, ਜਿਹੜਾ ਦੇ ਜਾਂਦਾ ਉਹ ਤਾਂ ਰੱਬ ਬਣ ਗਿਆ। ਤੇ ਅਸੀਂ ਰੱਬ ਦੇ ਘਰੋਂ ਨਹੀਂ ਮੰਗ ਸਕਦੇ।
ਬਿਲਕੁਲ ਜੀ।
ਅਸੀਂ ਕਹਿੰਦੇ ਕਿ ਹਰੇਕ ਵੀਰ ਨੂੰ ਜਿੱਥੇ ਵੀ ਮੇਰੀ ਆਵਾਜ਼ ਪਹੁੰਚਦੀ ਆ, ਠੀਕ ਹੈ ਜੀ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਚੁਪਹਿਰਾ ਸਾਹਿਬ ਚ ਆਓ, ਆਪਣੇ ਸਾਰੇ ਜਿੰਨੇ ਵੀ ਕੀਮਤੀ ਕੰਮ ਆ ਕੱਢ ਕੇ ਛੱਡ ਕੇ 1 ਘੰਟੇ ਵਾਸਤੇ ਆਓ, 15 ਮਿੰਟ ਵਾਸਤੇ ਆਓ, ਚਾਹੇ ਕਿਤੇ ਵੀ ਰਸਤਾ ਜਗ੍ਹਾ ਮਿਲਦੀ ਹੈ ਤੁਹਾਨੂੰ, ਕਿਤੇ ਬਾਈਕ ਤੇ ਖੜ ਕੇ ਜਾਂ ਕਿਤੇ ਵੀ ਕਰਕੇ ਵਾਹਿਗੁਰੂ ਦੀ ਕਿਰਪਾ ਕਰੋ, ਵਾਹਿਗੁਰੂ ਜੀ ਨੂੰ ਨਤਮਸਤਕ ਹੋਵੋ ਤੇ ਉਹਨਾਂ ਦੇ ਆਪਣੇ ਜਿਹੜੇ ਆਸ਼ੀਰਵਾਦ ਆ ਪ੍ਰਾਪਤ ਕਰੋ।
ਬਈ ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ ਚੁਪਹਿਰੇ ਤੇ ਆਉਂਦਿਆਂ ਨੂੰ ਜੀ?
ਸਾਨੂੰ ਇੱਥੇ ਜੀ 5 ਤੋਂ 6 ਮਹੀਨੇ ਹੋ ਗਏ ਜੀ ਆਉਂਦੇ ਨੂੰ।
ਤੁਹਾਨੂੰ ਇੱਥੇ ਆ ਕੇ ਕਿੱਦਾਂ ਦਾ ਲੱਗਦਾ ਕਿ ਬਾਬਾ ਜੀ ਦੇ ਚਰਨਾਂ 'ਚ ਤੁਸੀਂ ਆਉਂਦੇ ਹੋ, ਮੱਥਾ ਟੇਕਦੇ ਹੋ, ਚੁਪਹਿਰੇ ਦੀ ਸੇਵਾ ਕਰਦੇ ਹੋ?
ਅਸੀਂ ਬੜਾ ਹੀ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਹਾਂ, ਸਾਨੂੰ ਇਸ ਲਾਇਕ ਸਮਝਣ ਨੇ ਆਪਣੇ ਚਰਨਾਂ 'ਚ ਲਿਆ ਕੇ ਸੇਵਾ ਦੀ ਮੌਕਾ ਬਖਸ਼ਿਆ ਜੀ, ਔਰ ਅਸੀਂ ਹਰ ਨੂੰ ਅਪੀਲ ਕਰਦੇ ਹਾਂ ਆ ਕੇ ਗੁਰੂ ਦਾ ਲਾਹਾ ਖੱਟੋ ਜੀ।
ਬਾਬਾ ਜੀ, ਤੁਹਾਨੂੰ ਇੱਥੇ ਆਉਂਦੇ ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ 2 ਮਹੀਨੇ ਹੋ ਗਏ ਆ ਜੀ।
ਤੇ ਇੱਥੇ ਆ ਕੇ ਕਿੱਦਾਂ ਦਾ ਲੱਗਦਾ ਕਿ ਜਦੋਂ ਬਾਬਾ ਜੀ ਦੇ ਆਉਂਦੇ ਮੱਥਾ ਟੇਕਦੇ ਹੋ, ਕਿੱਦਾਂ ਦੀ ਫੀਲ ਆਉਂਦੀ ਹੈ ਤੁਹਾਨੂੰ?
ਸਾਰੀਆਂ ਟੈਨਸ਼ਨਾਂ ਇੱਥੇ ਆ ਕੇ ਖਤਮ ਹੁੰਦੀਆਂ ਜੀ। ਬਾਹਰ ਆਪਾਂ ਇੱਧਰੋਂ ਨਿਕਲਦੇ ਹਾਂ, ਸਾਰੀਆਂ ਟੈਨਸ਼ਨਾਂ ਸ਼ੁਰੂ ਹੋ ਜਾਂਦੀਆਂ, ਇੱਥੇ ਆ ਕੇ ਸਭ ਖਤਮ ਹੋ ਜਾਂਦਾ।
ਤੇ ਯਾਨੀ ਕਿ ਤੁਸੀਂ ਇੱਥੇ ਆਉਂਦੇ ਹੋ, ਕੋਈ ਮੀਨਸ ਤੁਹਾਡੇ ਨਾਲ ਕੁਝ ਹੋਇਆ ਹੋਵੇ, ਜਿੱਦਾਂ ਵੀ ਤੁਸੀਂ ਇੱਥੇ ਤੁਹਾਡੀ ਮੰਨਤ ਪੂਰੀ ਹੋਈ ਹੋਵੇ?
ਬਾਬਾ ਜੀ, ਸਾਰੀਆਂ ਮੰਨਤਾਂ ਹੀ ਇੱਥੋਂ ਪੂਰੀਆਂ ਹੁੰਦੀਆਂ।
ਅੱਛਾ ਜੀ।
ਹਾਂਜੀ।
ਬਾਬਾ ਜੀ, ਤੁਹਾਨੂੰ ਇੱਥੇ ਚੁਪਹਿਰੇ ਤੇ ਆਉਂਦੇ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਕਿੰਨਾ ਟਾਈਮ ਹੋ ਗਿਆ ਜੀ?
ਵਾਹਿਗੁਰੂ ਜੀ, ਮੈਨੂੰ ਹੁਣ ਸਿਰਫ ਦੂਜਾ ਹਫ਼ਤਾ ਹੀ ਹੈਗਾ ਜੀ।
ਅੱਛਾ ਜੀ।
ਬਟ ਵਾਹਿਗੁਰੂ ਜੀ ਨੇ ਇੰਨੀ ਕੁ ਮਿਹਰ ਕੀਤੀ ਹੈਗੀ ਆ ਕਿ ਮੈਂ ਉਹਨਾਂ ਦੀ ਜਿਹੜੀਆਂ ਮਿਹਰਾਂ ਨੇ ਉਹਨਾਂ ਨੂੰ ਬਿਆਨ ਨਹੀਂ ਕਰ ਸਕਦਾ।
ਅੱਛਾ ਜੀ।
ਹਾਂਜੀ, ਜਾਣੀ ਕਿ ਜੋ ਮਨ 'ਚ ਇੱਛਾ ਹੁੰਦੀ ਹੈ ਨਾ, ਉਹ ਚੁਪਹਿਰੇ ਸਾਹਿਬ ਦੇ ਆਉਣ ਤੋਂ ਪਹਿਲਾਂ ਪੂਰੀ ਹੋ ਜਾਂਦੀ ਹੈ।
ਯਾਨੀ ਕਿ ਇੰਨੀ ਮੀਨਸ ਕਿਰਪਾ ਉਹਨਾਂ ਦੀ।
ਬਾਬਾ ਦੀਪ ਸਿੰਘ ਜੀ ਦੀ ਇੰਨੀ ਕੁ ਬਖਸ਼ਿਸ਼ ਹੈਗੀ ਆ ਕਿ ਆਪਾਂ ਕੁਝ ਕਹਿ ਨਹੀਂ ਸਕਦੇ ਕਿ ਕਿੰਨੀ ਕੁ ਬਖਸ਼ਿਸ਼ ਆ। ਆਹ ਸਾਰੀ ਕਾਇਨਾਤ ਜਿਹੜੀ ਇਸ ਟਾਈਮ ਪੱਤਾ ਵੀ ਹਿੱਲ ਰਿਹਾ ਨਾ, ਇਹ ਵੀ ਉਹਨਾਂ ਦੇ ਹੁਕਮ ਦੇ ਵਿੱਚ ਹੀ ਹਿੱਲ ਰਿਹਾ।
ਅੱਛਾ ਜੀ।
ਅਸੀਂ ਸਵੇਰ ਦੇ ਖੜੇ ਆ ਉਰੇ, ਵਾਹਿਗੁਰੂ ਜੀ ਸਾਰੀ ਆਪਣੇ ਟ੍ਰੈਫਿਕ ਕੰਟਰੋਲ ਕਰ ਰਹੇ ਹੈਗੇ ਆ ਤੇ ਅਸੀਂ ਕਹਿ ਰਹੇ ਕਿ ਵਾਹਿਗੁਰੂ ਦੇ ਦਰਸ਼ਨ ਕਰੋ ਔਰ ਜਿੰਨੀਆਂ ਵੀ ਖੁਸ਼ੀਆਂ ਲੈ ਸਕਦੇ ਹੋ। ਕੋਈ ਵਾਹਿਗੁਰੂ ਐ ਕਰਕੇ ਖੜਾ, ਸਿਰਫ ਅਸੀਂ ਇਹ ਅੱਡਣ ਦੇ ਵਿੱਚ ਨਾ ਸੰਕੋਚ ਜਾਂਦੇ ਹਾਂ, ਕਿੱਦਾਂ ਅੱਡੀਏ, ਅਸੀਂ ਸੰਗ ਜਾਂਦੇ ਆ, ਪਰ ਸੰਗਣਾ ਨਹੀਂ ਚਾਹੀਦਾ।
ਵੀ ਬਸ।
ਇੱਕ ਭਿਖਾਰੀ ਹੈ ਨਾ, ਉਹ ਏਦਾਂ ਠੂਠਾ ਲੈ ਕੇ ਮੰਗਦਾ, ਦੇਣ ਵਾਲਾ ਦੇ ਜਾਂਦਾ ਵਾ, ਜਿਹੜਾ ਦੇ ਜਾਂਦਾ ਉਹ ਤਾਂ ਰੱਬ ਬਣ ਗਿਆ। ਤੇ ਅਸੀਂ ਰੱਬ ਦੇ ਘਰੋਂ ਨਹੀਂ ਮੰਗ ਸਕਦੇ।
ਬਿਲਕੁਲ ਜੀ।
ਅਸੀਂ ਕਹਿੰਦੇ ਕਿ ਹਰੇਕ ਵੀਰ ਨੂੰ ਜਿੱਥੇ ਵੀ ਮੇਰੀ ਆਵਾਜ਼ ਪਹੁੰਚਦੀ ਆ, ਠੀਕ ਹੈ ਜੀ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਚੁਪਹਿਰਾ ਸਾਹਿਬ ਚ ਆਓ, ਆਪਣੇ ਸਾਰੇ ਜਿੰਨੇ ਵੀ ਕੀਮਤੀ ਕੰਮ ਆ ਕੱਢ ਕੇ ਛੱਡ ਕੇ 1 ਘੰਟੇ ਵਾਸਤੇ ਆਓ, 15 ਮਿੰਟ ਵਾਸਤੇ ਆਓ, ਚਾਹੇ ਕਿਤੇ ਵੀ ਰਸਤਾ ਜਗ੍ਹਾ ਮਿਲਦੀ ਹੈ ਤੁਹਾਨੂੰ, ਕਿਤੇ ਬਾਈਕ ਤੇ ਖੜ ਕੇ ਜਾਂ ਕਿਤੇ ਵੀ ਕਰਕੇ ਵਾਹਿਗੁਰੂ ਦੀ ਕਿਰਪਾ ਕਰੋ, ਵਾਹਿਗੁਰੂ ਜੀ ਨੂੰ ਨਤਮਸਤਕ ਹੋਵੋ ਤੇ ਉਹਨਾਂ ਦੇ ਆਪਣੇ ਜਿਹੜੇ ਆਸ਼ੀਰਵਾਦ ਆ ਉਹ ਪ੍ਰਾਪਤ ਕਰੋ।